ਹਰ ਰੋਜ਼ ਮੈਂ ਤੈਨੂੰ ਕਹਿੰਦਾ ਹਾਂ, ਸੱਜਣੀ ਤੂੰ ਇੰਜ ਨਾ ਕਰਿਆ ਕਰ। ਮੇਰੇ ਸੁਪਨੇ ਡੁੱਬ ਕੇ ਮਰ ਜਾਂਦੇ, ਐਵੇਂ ਨਾ ਅੱਖੀਆਂ ਭਰਿਆ ਕਰ। ਸੱਜਣੀ ਤੂੰ ਇੰਜ ਨਾ ਕਰਿਆ ਕਰ। ਤੂੰ ਮੇਰੇ ਲਈ, ਮੈਂ ਤੇਰੇ ਲਈ, ਹਰ ਦੁੱਖ ਸੁੱਖ ਆਪਣਾ ਸਾਂਝਾ ਏ। ਉਹ ਜੀਵਨ ਵੀ ਕੀ ਜੀਵਨ ਹੈ, ਜੋ ਖੁਸ਼ੀਆਂ ਬਾਝੋਂ ਵਾਂਝਾ ਹੈ। ਮੇਰੇ ਘਰ ਦੀਆਂ ਤੱਤੀਆਂ ਠੰਡੀਆਂ ਨੂੰ ਤੂੰ ਜਿਗਰਾ ਕਰਕੇ ਜਰਿਆ ਕਰ। ਸੱਜਣੀ ਤੂੰ ਇੰਜ ਨਾ ਕਰਿਆ ਕਰ। ਤੇਰੇ ਦਿਲ ਦੀਆਂ ਪੀੜਾਂ ਦਾ ਮੈਥੋਂ ਦਰਦ ਸਹਾਰਿਆ ਜਾਂਦਾ ਨਹੀਂ। ਤੇਰੇ ਬਾਝੋਂ ਜ਼ਿੰਦਗੀ ਦਾ ਇੱਕ ਪਲ ਵੀ ਗੁਜ਼ਾਰਿਆ ਜਾਂਦਾ ਨਹੀਂ। ਮੈਂ ਪਿਆਰ ਦਾ ਜ਼ੋਰ ਜਤਾਉਂਦਾ ਹਾਂ, ਨਾ ਮਨ ਵਿੱਚ ਗੁੱਸਾ ਭਰਿਆ ਕਰ। ਸੱਜਣੀ ਤੂੰ ਇੰਜ ਨਾ ਕਰਿਆ ਕਰ। ਤੂੰ ਕਾਹਤੋਂ ਚੇਤੇ ਕਰ ਬੈਠੀ ਕੋਈ ਪਿਛਲੀ ਦਰਦ ਕਹਾਣੀ ਨੀ। ਆਪਾਂ ਦੋਵੇਂ ਹੀ ਰੁੜ੍ਹ ਜਾਈਏ ਨਾ, ਇਹ ਹੜ੍ਹ ਹੰਝੂਆਂ ਦਾ ਪਾਣੀ ਨੀ। ਮੇਰੇ ਸੜਦੇ ਬਲਦੇ ਸੀਨੇ ਤੇ ਤੂੰ ਬੱਦਲੀ ਬਣ ਕੇ ਵਰਿਆ ਕਰ। ਸੱਜਣੀ ਤੂੰ ਇੰਜ ਨਾ ਕਰਿਆ ਕਰ। ਹਾਸਾ ਤੇਰਾ ਦਿਨ ਵਰਗਾ, ਰੋਣਾ ਹੈ ਰਾਤ ਹਨੇਰੀ ਨੀ। ਮੈਂ ਪੁੰਨਿਆਂ ਦਾ ਚੰਨ ਬਣ ਜਾਵਾਂ, ਤੂੰ ਬਣ ਜਾ ਚਾਨਣੀ ਮੇਰੀ ਨੀ। ਮੇਰੇ ਰਾਹਾਂ ਨੂੰ ਰੁਸ਼ਨਾਉਂਦੀ ਰਹਿ, ਤੂੰ ਨਾ ਹਨੇਰਿਆਂ ਤੋਂ ਡਰਿਆ ਕਰ, ਸੱਜਣੀ ਤੂੰ ਇੰਜ ਨਾ ਕਰਿਆ ਕਰ। ਗੁਰਾਂ ਦਿੱਤੇ ਲਈ ਤੂੰ ਕੁਦਰਤ ਹੈਂ, ਪਰ ਸਮੇਂ ਮੁਤਾਬਕ ਢਲਦੀ ਰਹਿ। ਦਿਨੇ ਪਾਣੀ ਵਾਂਗੂੰ ਵਹਿੰਦੀ ਰਹਿ, ਰਾਤਾਂ ਨੂੰ ਲਟ ਲਟ ਬਲਦੀ ਰਹਿ। ਕੱਚੇ ਨਾ ਲਾਉਂਦੇ ਪਾਰ ਕਦੇ, ਪੱਕਿਆਂ ਤੇ ਸਾਗਰ ਤਰਿਆ ਕਰ। ਸੱਜਣੀ ਤੂੰ ਇੰਜ ਨਾ ਕਰਿਆ ਕਰ, ਸੱਜਣੀ ਤੂੰ ਇੰਜ ਨਾ ਕਰਿਆ ਕਰ, ਸੱਜਣੀ ਤੂੰ ਇੰਜ ਨਾ ਕਰਿਆ ਕਰ। ਸੋ ਇਸ ਦੇ ਨਾਲ ਹੀ ਆਓ ਸਨਮਾਨ ਸਮਾਰੋਹ ਦੇ ਵਿੱਚ ਸਾਡੀ ਬਹੁਤ ਹੀ ਸਤਿਕਾਰਤ ਸ਼ਖਸੀਅਤ ਸਤਿਕਾਰਯੋਗ ਹਰਦੀਪ ਸਿੰਘ ਜੀ ਢਿੱਲੋਂ ਮੁਰਾਦ ਵਾਲਾ, ਜਿਨ੍ਹਾਂ ਦੀਆਂ
ਬਹੁਤ ਬਹੁਤ ਧੰਨਵਾਦ ਪਵਨ ਸ਼ਰਮਾ ਜੀ। ਮੈਂ ਤਾਂ ਆਖਿਆ ਵੀ ਸਰੋਤਾ ਸਾਹਿਬ ਨੇ ਉਹੀ ਕੰਮ ਕਰਤਾ, ਸੁੱਚੇ ਮੂੰਹ ਹੀ ਮੁੜਨਾ ਪਊਗਾ, ਪਰ ਚਲੋ ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ। ਤੇ ਲਓ ਜੀ, ਬਾਹਲਾ ਸਮਾਂ ਤੁਹਾਡਾ ਨਹੀਂ ਲੈਂਦੇ, ਇੱਕ ਖੈਰ ਮੰਗਦੇ ਆ ਪੰਜਾਬ। ਐ ਪੰਜਾਬ ਤੇਰੀ ਮੈਂ ਖੈਰ ਮੰਗਾਂ, ਸੁਬਹ ਸ਼ਾਮ ਤੇ ਰੋਜ਼ ਦੁਪਹਿਰ ਮੰਗਾਂ। ਐ ਪੰਜਾਬ ਤੇਰੀ ਮੈਂ ਖੈਰ ਮੰਗਾਂ, ਸੁਬਹ ਬਾਣੀ ਰੋਜ਼ ਜਗਾਉਂਦੀ ਹੈ ਓ, ਸੁਬਹ ਬਾਣੀ ਰੋਜ਼ ਜਗਾਉਂਦੀ ਹੈ, ਰੱਬ ਕੁਦਰਤ ਦੇ ਵਿੱਚ ਵਸਦਾ ਹੈ, ਬੰਦੇ ਨੂੰ ਸਮਝਾਉਂਦੀ ਹੈ। ਇਹ ਢੋਲੇ ਮਾਹੀਏ ਗੀਤ ਤੇਰੇ, ਮਿਰਜੇ ਦੀ ਹੇਕ ਤਾਂ ਲਾਉਂਦੀ ਐ, ਜਾ ਕੇ ਅਸਮਾਨਾਂ ਤੀਕ ਡੇਰੇ। ਸੁਣ ਮਸਤੀ ਚੜ੍ਹਦੀ ਜਾਂਦੀ ਐ, ਓ, ਸੁਣ ਮਸਤੀ ਚੜ੍ਹਦੀ ਜਾਂਦੀ ਐ, ਜਿਉਂ ਮਸਤੀ ਚੜ੍ਹਦੀ ਪੀ ਭੰਗਾਂ। ਐ ਪੰਜਾਬ ਤੇਰੀ ਮੈਂ ਖੈਰ ਮੰਗਾਂ। ਚੌਂਕੇ ਵਿੱਚ ਸ਼ੋਰ ਮਧਾਣੀ ਦਾ, ਚੌਂਕੇ ਵਿੱਚ ਸ਼ੋਰ ਮਧਾਣੀਆਂ ਦਾ, ਬਸ ਵੇਖਣ ਵਾਲਾ ਹੁੰਦਾ ਏ ਚੌਂਕੇ ਵਿੱਚ ਟੌਰ ਸਵਾਣੀਆਂ ਦਾ। ਹੋ ਸਿਰ ਕਰਜ਼ ਤੇਰੀਆਂ ਰੁੱਤਾਂ ਦਾ, ਦੱਸ ਕੌਣ ਦੇਣਾ ਹੈ ਦੇ ਸਕਦਾ ਤੇਰੇ ਬਹੁਤ ਕਮਾਊ ਪੁੱਤਾਂ ਦਾ। ਮੁੜਕਾ ਡੁੱਲ੍ਹ ਡੁੱਲ੍ਹ ਪਾਲੇ ਫਸਲਾਂ ਨੂੰ, ਮੁੜਕਾ ਡੁੱਲ੍ਹ ਡੁੱਲ੍ਹ ਪਾਲੇ ਫਸਲਾਂ ਨੂੰ, ਮੈਂ ਖੇਤਾਂ ਵੱਲ ਦੀ ਜਦ ਲੰਘਾਂ। ਐ ਪੰਜਾਬ ਤੇਰੀ ਮੈਂ ਖੈਰ ਮੰਗਾਂ, ਐ ਪੰਜਾਬ ਤੇਰੀ ਮੈਂ ਖੈਰ ਮੰਗਾਂ। ਤੇਰੀ ਹਰ ਮੁਟਿਆਰੀ ਹੀਰ ਲੱਗੇ, ਓ, ਤੇਰੀ ਹਰ ਮੁਟਿਆਰੀ ਹੀਰ ਲੱਗੇ, ਘੜੀ ਸੋਹਣੇ ਨੈਣਾਂ ਨਕਸ਼ਾਂ ਦੀ ਕੋਈ ਅਜਬ ਜਿਹੀ ਤਸਵੀਰ ਲੱਗੇ। ਹੋ ਚੁੰਨੀ ਵਿੱਚ ਲਕੋਈਆਂ ਹੋਈਆਂ ਨੇ, ਚੁੰਨੀ ਵਿੱਚ ਲਕੋਈਆਂ ਹੋਈਆਂ ਨੇ ਲੱਖ ਸ਼ਰਮਾਂ ਅਤੇ ਕਰੋੜ ਸੰਗਾਂ। ਐ ਪੰਜਾਬ ਤੇਰੀ ਮੈਂ ਖੈਰ ਮੰਗਾਂ, ਐ ਪੰਜਾਬ ਤੇਰੀ ਮੈਂ ਖੈਰ ਮੰਗਾਂ। ਜਿੱਥੇ ਪਿੱਪਲੀਂ ਪੀਂਘਾਂ ਪੈਂਦੀਆਂ ਨੇ, ਓ ਇੱਥੇ ਪਿੱਪਲੀਂ ਪੀਂਘਾਂ ਪੈਂਦੀਆਂ ਨੇ, ਸਰਦੂਲ ਸਿਆਂ ਜ਼ੋਰ ਜਵਾਨੀ ਦਾ, ਹੱਥ ਅੰਬਰੀਂ ਵੀ ਲਾ ਲੈਂਦੀਆਂ ਨੇ। ਕਿੱਕਲੀ ਜੋਰਾਂ ਤੇ ਹੋ ਜਾਂਦੀ, ਕਿੱਕਲੀ ਜੋਰਾਂ ਤੇ ਹੋ ਜਾਂਦੀ, ਜਦ ਛਣਕਦੀਆਂ ਛਣ ਛਣ ਵੰਗਾਂ। ਐ ਪੰਜਾਬ ਤੇਰੀ ਮੈਂ ਖੈਰ ਮੰਗਾਂ, ਹੋ ਸੁਬਹ ਸ਼ਾਮ ਤੇ ਰੋਜ਼ ਦੁਪਹਿਰ ਮੰਗਾਂ। ਐ ਪੰਜਾਬ ਤੇਰੀ ਮੈਂ ਖੈਰ ਮੰਗਾਂ।
ਨਾਮ ਉਸ ਦਾ ਵੱਖੋ ਵੱਖ ਜੇ, ਨਾਮ ਕਿਉਂ ਧਰੀ ਜਾਂਦਾ? ਮਾੜਾ ਮਿਲੇ ਜੋ ਉਸ ਨੂੰ ਤੰਗ ਕਰਦਾ, ਤਕੜਾ ਤੱਕ ਕੇ ਕਿਉਂ ਉਸ ਤੋਂ ਡਰੀ ਜਾਂਦਾ? ਹੀਰਾ ਜਨਮ ਅਮੁੱਲੜਾ ਪਾਸ ਤੇਰੇ, ਹੋ ਭੋਗਾਂ ਵਿੱਚ ਕਿਉਂ ਮੂਰਖਾ ਹਰੀ ਜਾਂਦਾ? ਹੋ ਪੰਮੇ ਵਾਲਿਆ, ਸੰਤਾਂ ਦੀ ਸੇਵ ਕਰ ਲੈ, ਹਉਮੈ ਦੁੱਖ ਕਿਉਂ ਐਵੇਂ ਜਰੀ ਜਾਂਦਾ? ਓ ਹਉਮੈ ਦੁੱਖ ਕਿਉਂ ਐਵੇਂ ਜਰੀ ਜਾਂਦਾ?
ਊੜਾ ਆਖਦਾ ਉਸ ਦਾ ਧਿਆਨ ਧਰ ਲੈ, ਤੇ ਜਲ ਥਲ ਮੇ ਜਿਸ ਦਾ ਪ੍ਰਤਾਪ ਬੇਲੀ। ਲਾੜੇ ਬਾਝ ਨਾ ਜੰਝ ਦੀ ਕਦਰ ਹੋਵੇ, ਤੇ ਹੋਵੇ ਲੱਖ ਤੇ ਭਾਵੇਂ ਹਜ਼ਾਰ ਬੇਲੀ। ਹੋ ਕੌਰੂ ਮਾਨਸਾ ਜੋੜੇ ਗੰਜ ਮਾਇਆ, ਕੌਰੂ ਬਾਦਸ਼ਾਹ ਜੋੜੇ ਸੀ ਗੰਜ ਮਾਇਆ, ਤੇ ਛੱਡ ਤੁਰ ਗਿਆ ਨਾਲ ਨਾ ਗਈ ਧੇਲੀ। ਪੰਮਿਆ ਦਰਸ਼ਨਾ ਪ੍ਰਭੂ ਦਾ ਜਾਪ ਕਰ ਲੈ, ਤੇ ਛੱਡ ਜਾਏਗਾ ਰੰਗ ਸੰਸਾਰ ਬੇਲੀ, ਤੇ ਛੱਡ ਜਾਏਗਾ ਰੰਗ ਸੰਸਾਰ ਬੇਲੀ।
ਹੋ ਕੰਨ ਕਰਕੇ ਸੁਣੀਂ ਰਕਾਨੇ ਨੀ, ਕੰਨ ਕਰਕੇ ਸੁਣੀਂ ਰਕਾਨੇ ਨੀ, ਇੱਥੇ ਝੂਠੇ ਸਭ ਜਰਾਨੇ ਨੀ, ਨਾ ਕੋਈ ਆਪਣਾ ਸਭ ਬਗਾਨੇ ਨੀ। ਤੂੰ ਕਰਕੇ ਵੇਖ ਵਿਚਾਰ ਕੁੜੇ, ਦੱਸ ਕਾਹਦਾ, ਦੱਸ ਕਾਹਦਾ ਕਰੇ ਹੰਕਾਰ ਕੁੜੇ, ਦੱਸ ਕਾਹਦਾ।
ਹੋ ਬੜੇ ਆ ਕੇ ਇੱਥੋਂ ਤੁਰ ਗਏ ਨੀ, ਉਹ ਮੌਤ ਨਦੀ ਵਿੱਚ ਰੁੜ੍ਹ ਗਏ ਨੀ। ਦੱਸ ਕੰਮ ਫੇਰ ਕਿਹੜੇ ਥੁੜ ਗਏ ਨੀ, ਤੂੰ ਕਰਕੇ ਦੇਖ ਵਿਚਾਰ ਕੁੜੇ, ਦੱਸ ਕਾਹਦਾ, ਉਹ ਦੱਸ ਕਾਹਦਾ ਕਰੇ ਗੁਮਾਨ ਕੁੜੇ, ਦੱਸ ਕਾਹਦਾ।
ਪੌਣ ਪੱਖੇ ਜਿਨ੍ਹਾਂ ਨੂੰ ਝੱਲਦੀ ਸੀ, ਮਨ ਹੁਕਮ ਉਹਨਾਂ ਦਾ ਚੱਲਦੀ ਸੀ। ਠੰਡੇ ਠੰਡੇ ਹੌਂਕੇ ਭਰਦੀ ਸੀ, ਉਹ ਵੀ ਗਏ ਮੌਤ ਤੋਂ ਹਾਰ ਕੁੜੇ। ਨੀ ਦੱਸ ਕਾਹਦਾ, ਦੱਸ ਕਾਹਦਾ ਕਰੇ ਹੰਕਾਰ ਕੁੜੇ, ਦੱਸ ਕਾਹਦਾ।
ਓਏ ਮੇਘ ਪੁੱਛ ਜਿਨ੍ਹਾਂ ਨੂੰ ਵਰਦੇ ਸੀ, ਸ਼ੀਂਹ ਗਰਜਣ ਲੱਗੇ ਡਰਦੇ ਸੀ। ਉਹ ਚੰਦ ਸੂਰਜ ਸਜਦਾ ਕਰਦੇ ਸੀ, ਉਹ ਵੀ ਤੁਰ ਗਏ ਛੱਡ ਸੰਸਾਰ ਕੁੜੇ। ਦੱਸ ਕਾਹਦਾ, ਦੱਸ ਕਾਹਦਾ ਕਰੇ ਹੰਕਾਰ ਕੁੜੇ, ਦੱਸ ਕਾਹਦਾ।
ਉਹ ਰਾਵਣ ਵਰਗੇ ਬਾਜ਼ੀ ਹਾਰ ਗਏ, ਛੱਡ ਲੰਕਾ ਕਿਧਰ ਸਿਧਾਰ ਗਏ। ਪੁੱਤ ਪੋਤੇ ਕਈ ਹਜ਼ਾਰ ਗਏ, ਹੋ ਪੁੱਤ ਪੋਤੇ ਕਈ ਹਜ਼ਾਰ ਗਏ, ਨਾ ਦਿਸੇ ਕਿਤੇ ਪਰਿਵਾਰ ਕੁੜੇ। ਦੱਸ ਕਾਹਦਾ, ਦੱਸ ਕਾਹਦਾ ਕਰੇ ਹੰਕਾਰ ਕੁੜੇ, ਹੋ ਰੋਡੇ ਕਾਹਦਾ।
ਧੰਤਰ ਤੱਕ ਕੇ ਰੋਗ ਹਟਾਉਂਦੇ ਸੀ, ਧੰਤਰ ਤੱਕ ਕੇ ਰੋਗ ਹਟਾਉਂਦੇ ਸੀ, ਬੂਟੀ ਲੱਭ ਜੰਗਲੋਂ ਲਿਆਉਂਦੇ ਸੀ, ਜਾਨ ਮੁਰਦੇ ਦੇ ਵਿੱਚ ਪਾਉਂਦੇ ਸੀ, ਉਹ ਵੀ ਹੋ ਕੇ ਗਏ ਬਿਮਾਰ ਕੁੜੇ। ਨੀ ਦੱਸ ਕਾਹਦਾ, ਦੱਸ ਕਾਹਦਾ ਕਰੇ ਹੰਕਾਰ ਕੁੜੇ, ਦੱਸ ਕਾਹਦਾ।
ਓਏ ਜੋ ਸਨ ਆਉਣ ਵਾਲੇ ਦੇ ਭੇਤੀ ਨੀ, ਉਹ ਸਮਝਣ ਗੱਲ ਅਗੇਤੀ ਨੀ, ਤਿੱਖੀ ਬੁੱਧ ਉਹਨਾਂ ਦੀ ਰੇਤੀ ਨੀ, ਨਾ ਪਤਾ, ਨਾ ਪਤਾ ਮੌਤ ਦਿਨ ਵਾਰ ਕੁੜੇ। ਦੱਸ ਕਾਹਦਾ, ਦੱਸ ਕਾਹਦਾ ਕਰੇ ਹੰਕਾਰ ਕੁੜੇ, ਦੱਸ ਕਾਹਦਾ।
ਹੋ ਜਿਨ੍ਹਾਂ ਦੀ ਨਾਲ ਅੱਗ ਦੇ ਯਾਰੀ ਸੀ, ਨਾ ਛੱਡਦੀ ਸੇਕ ਵਿਚਾਰੀ ਸੀ। ਹੋ ਭੁੱਲ ਗਰਮੀ ਠੰਡਕ ਧਾਰੀ ਸੀ, ਭੁੱਲ ਗਰਮੀ ਠੰਡਕ ਧਾਰੀ ਸੀ, ਉਹ ਮੱਚ ਕੇ ਬਣੇ ਅੰਗਿਆਰ ਕੁੜੇ। ਦੱਸ ਕਾਹਦਾ, ਹੋ ਸੇਵਕਾ ਕਾਹਦਾ ਕਰੇ ਹੰਕਾਰ ਕੁੜੇ, ਦੱਸ ਕਾਹਦਾ।
ਗੱਲ ਸੁਣ ਲੈ 40 ਸੇਰੀ ਨੀ, ਸਭ ਝੂਠੀ ਮੇਰੀ ਮੇਰੀ ਨੀ, ਦੇਹ ਬਣੂ ਮਿੱਟੀ ਦੀ ਢੇਰੀ ਨੀ, ਛੱਡ ਦੇਹ ਬਣੂ ਰਾਖ ਦੀ ਢੇਰੀ ਨੀ, ਛੱਡ ਨਫ਼ਰਤ ਕਰ ਲੈ ਪਿਆਰ ਕੁੜੇ। ਨੀ ਦੱਸ ਕਾਹਦਾ, ਦੱਸ ਕਾਹਦਾ ਕਰੇ ਹੰਕਾਰ ਕੁੜੇ, ਤੂੰ ਕਾਹਦਾ।
ਓਏ ਆਰਫ ਸ਼ਾਇਰ ਬੜੇ ਵਿਦਵਾਨੀ ਸੀ, ਉਹਨਾਂ ਦੀ ਬਾਂਹ ਖੜਗ ਦੇ ਕਾਨੀ ਸੀ। ਕੱਲ੍ਹ ਹੋਣੀ ਅੱਜ ਬਿਆਨੀ ਸੀ, ਉਹ ਵੀ ਛੱਡ ਗਏ ਛੰਦ ਭੰਡਾਰ ਕੁੜੇ। ਦੱਸ ਕਾਹਦਾ, ਦੱਸ ਕਾਹਦਾ ਕਰੇ ਹੰਕਾਰ ਕੁੜੇ, ਦੱਸ ਕਾਹਦਾ।
ਹੋ ਗੱਲ ਸੱਚੀ ਪੰਮਿਆ ਜਾਣੀ ਤੂੰ, ਇੱਕ ਦਮ ਨਾ ਸਮਝ ਪਰਾਣੀ ਤੂੰ। ਕਿਉਂ ਫਿਰਦਾ ਛਾਤੀ ਤਾਣੀ ਤੂੰ, ਕਿਉਂ ਫਿਰਦਾ ਛਾਤੀ ਤਾਣੀ ਤੂੰ, ਉਹ ਸਭ ਦਾ ਪਾਲਣਹਾਰ ਕੁੜੇ। ਦੱਸ ਕਾਹਦਾ, ਦੱਸ ਕਾਹਦਾ ਕਰੇ ਹੰਕਾਰ ਕੁੜੇ, ਦੱਸ ਕਾਹਦਾ। ਇਹ ਮੇਲਾ ਹੈ ਦਿਨ ਚਾਰ ਕੁੜੇ, ਇਹ ਮੇਲਾ, ਇਹ ਮੇਲਾ ਹੈ ਦਿਨ ਚਾਰ ਕੁੜੇ, ਦੱਸ ਕਾਹਦਾ।
ਅਸੀਂ ਛੰਦਾਂ ਦੇ ਵਿੱਚ ਪਰੋਇਆ, ਉਸ ਤਰ੍ਹਾਂ ਦੀ ਕਵਿਤਾ। ਮੁੜ ਕੇ ਨਾ ਆਇਆ ਛੱਲਾ, ਲੱਭਦਾ ਮੈਂ ਰਹਿ ਗਿਆ ਹੇ। ਇਹ ਤੇ ਸਰਵਣ ਕਰਨਾ।
ਲੱਭਿਆ ਨੀ ਜਰਗਰ ਮੈਨੂੰ, ਥੱਕਿਆ ਮੈਂ ਭਾਲ ਜੀ। ਛੱਲਾ ਸੀ ਸੁੰਦਰ ਘੜਿਆ, ਵੱਖਰੀ ਟਾਲ ਜੀ। ਛੱਲਾ ਸੀ ਸੁੰਦਰ ਘੜਿਆ।
ਉਹ ਸਾਡੀ ਸੀ ਪਿਆਰ ਨਿਸ਼ਾਨੀ, ਉਂਗਲ ਚੋਂ ਲੈ ਗਿਆ। ਮੈਨੂੰ ਨਾ ਮਿਲਿਆ ਛੱਲਾ, ਲੱਭਦਾ ਮੈਂ ਰਹਿ ਗਿਆ, ਮੁੜ ਕੇ ਨਾ ਮਿਲਿਆ ਛੱਲਾ।
ਫੱਕਰ ਤੇ ਸਾਧੂ ਧਿਆ ਕੇ ਛੱਲਾ ਮੈਂ ਪਾਇਆ ਸੀ, ਟੱਪਦਾ ਸੀ ਵਾਂਗ ਮਿਰਗ ਦੇ, ਜੋਬਨ ਜਦ ਆਇਆ ਸੀ, ਮਿਰਗਾਂ ਦੇ ਵਾਂਗ ਟੱਪਦਾ।
ਉਹ ਅਸਾਂ ਦਾ ਮਹਿਲ ਭਰਾਵੋ ਪਲ ਦੇ ਵਿੱਚ ਢਹਿ ਗਿਆ, ਮੈਨੂੰ ਨਾ ਮਿਲਿਆ ਛੱਲਾ, ਲੱਭਦਾ ਮੈਂ ਰਹਿ ਗਿਆ, ਮੁੜ ਕੇ ਨੀ ਥਿਆਇਆ ਛੱਲਾ।
ਥੇਵੇ ਜੋ, ਥੇਵੇ ਜੋ ਅੱਖੀਆਂ ਵਾਲੇ ਚਮਕਾਂ ਸਨ ਮਾਰਦੇ, ਥੇਵੇ ਜੋ ਅੱਖੀਆਂ ਵਾਲੇ ਚਮਕਾਂ ਸਨ ਮਾਰਦੇ, ਇੱਲਦੇ ਸੀ ਲੋਚਣ ਦੋਵੇਂ ਉਹਨਾਂ ਤੋਂ ਹਾਰਦੇ, ਇੱਲਦੇ ਲੋਚਣ ਦੋਵੇਂ।
ਓ ਛੇਤੀ ਮੈਂ ਮੁੜ ਕੇ ਆਜੂੰ, ਜਾਂਦਾ ਉਹ ਕਹਿ ਗਿਆ, ਮੈਨੂੰ ਨਾ ਮਿਲਿਆ ਛੱਲਾ, ਜਾਂਦਾ ਉਹ ਕਹਿ ਗਿਆ, ਮੁੜ ਕੇ ਨਾ ਥਿਆਇਆ ਛੱਲਾ।
ਉਹ ਜਿਸ ਨੇ ਸੀ ਛੱਲਾ ਦਿੱਤਾ, ਉਹ ਵੀ ਨਾ ਮੁੜ ਕੇ ਆਈ। ਜਿਹਨੇ ਸੀ ਦਿੱਤਾ ਛੱਲਾ, ਉਹ ਵੀ ਨਾ ਮੁੜ ਕੇ ਆਈ। ਕਰਦਾ ਮੈਂ ਰੋਜ਼ ਉਡੀਕਾਂ, ਉਹਨੇ ਨਾ ਫੇਰੀ ਪਾਈ। ਅੱਜ ਵੀ ਮੈਂ ਕਰਾਂ ਉਡੀਕਾਂ।
ਤੱਕ ਕੇ ਛੱਲਾ ਉਸਦਾ ਦੁੱਖੜਾ ਮੈਂ ਸਹਿ ਗਿਆ, ਮੁੜ ਕੇ ਨਾ ਮਿਲਿਆ ਛੱਲਾ, ਲੱਭਦਾ ਮੈਂ ਰਹਿ ਗਿਆ, ਮੁੜ ਕੇ ਨਾ ਥਿਆਇਆ ਛੱਲਾ।
ਦੋ ਤਾਂਤਾਂ ਦਾ ਮੇਲ ਮਿੱਤਰੋ, ਛੱਲਾ ਸੀ ਪਿਆਰਾ ਮੇਰਾ, ਹੋਰਾਂ ਦੇ ਛੱਲਿਆਂ ਨਾਲੋਂ ਬਹੁਤਾ ਸੀ ਨਿਆਰਾ ਮੇਰਾ।
ਦੂਜਿਆਂ ਛੱਲਿਆਂ ਨਾਲੋਂ।
ਓ ਬੇੜੀ ਦੇ ਸੰਗ ਪਤਾਸਾ ਲਹਿਰਾਂ ਸੰਗ ਵਹਿ ਗਿਆ, ਮੁੜ ਕੇ ਨਾ ਮਿਲਿਆ ਛੱਲਾ, ਲੱਭਦਾ ਮੈਂ ਰਹਿ ਗਿਆ, ਮੁੜ ਕੇ ਨਾ ਮਿਲਿਆ ਛੱਲਾ।
ਦੁਖੀਏ ਦੀ ਦਰਦ ਕਹਾਣੀ ਦੁਖੀਆ ਹੀ ਜਾਣਦਾ, ਦੁਖੀਏ ਦੀ ਦਰਦ ਕਹਾਣੀ ਦੁਖੀਆ ਹੀ ਜਾਣਦਾ। ਸੁਖੀਏ ਦੇ ਭਾਣੇ ਛੱਲਾ ਗਹਿਣਾ ਹੈ ਪਾਣ ਦਾ, ਸੁਖੀਆਂ ਦੇ ਭਾਣੇ ਛੱਲਾ।
ਹੋ ਜਿਸ ਨੂੰ ਹੈ ਸਮਝ ਬਾਤ ਦੀ, ਉਸ ਦਾ ਮਨ ਲੈ ਗਿਆ, ਮੁੜ ਕੇ ਨਾ ਮਿਲਿਆ ਛੱਲਾ, ਲੱਭਦਾ ਮੈਂ ਰਹਿ ਗਿਆ, ਮੁੜ ਕੇ ਨਾ ਮਿਲਿਆ ਛੱਲਾ।
ਪੰਮੇ ਦੀ ਅਰਜ਼ ਆਖਰੀ ਦੁਨੀਆ ਦੇ ਬਾਲੀ ਨੂੰ, ਛੱਲਾ ਦੇ ਸਭ ਦੀ ਭਰਦੇ ਬੁੱਕਲ ਜੋ ਖਾਲੀ ਨੂੰ, ਛੱਲਾ ਦੇ ਸਭ ਦੀ ਭਰਦੇ।
ਓ ਕਈਆਂ ਦੇ ਛੱਲੇ ਬਾਝੋਂ ਜੱਗੋਂ ਮਿਟ ਨਹਿ ਗਿਆ, ਮੁੜ ਕੇ ਨਾ ਮਿਲਿਆ ਛੱਲਾ, ਲੱਭਦਾ ਮੈਂ ਰਹਿ ਗਿਆ, ਮੁੜ ਕੇ ਨਾ ਮਿਲਿਆ ਛੱਲਾ।
ਹੋ ਪਾਏ ਨੇ ਤਿੰਨ ਕਈਆਂ ਦੇ, ਕਈਆਂ ਦੇ ਖਾਲੀ ਨੇ। ਪਾਏ ਨੇ ਤਿੰਨ ਕਈਆਂ ਦੇ, ਕਈਆਂ ਦੇ ਖਾਲੀ ਨੇ। ਬਾਗੀ ਨਾ ਅੰਬ ਜਿਨ੍ਹਾਂ ਦੇ, ਉਹ ਵੀ ਤਨ ਮਾਲੀ ਨੇ। ਬਾਗੀ ਨਾ ਅੰਬ ਜਿਨ੍ਹਾਂ ਦੇ। ਦੂਜਿਆਂ ਦਾ ਵੇਖ ਸੱਜਣੋ ਖੋਟਾ ਮਨ ਦੇ ਗਿਆ, ਮੈਨੂੰ ਨਾ ਮਿਲਿਆ ਛੱਲਾ, ਲੱਭਦਾ ਮੈਂ ਰਹਿ ਗਿਆ, ਮੁੜ ਕੇ ਨਾ ਆਇਆ ਛੱਲਾ। ਹੋ।